ਲਾਲ ਸਾਹਿਬ ਸਾਹਮਣੇ ਦੇਖੋ।
ਲੁਧਿਆਣਾ ਦੇ ਗਿੱਲ ਰੋਡ ਸਥਿਤ ਸਾਈਕਲ ਇੰਡਸਟਰੀ ਦੇ ਵੱਲੋਂ ਕੇਂਦਰ ਸਰਕਾਰ ਖਿਲਾਫ ਰੋਸ ਜ਼ਾਹਿਰ ਕੀਤਾ ਗਿਆ ਹੈ। ਉਹਨਾਂ ਪ੍ਰਧਾਨ ਮੰਤਰੀ NARENDER MODI ਅਤੇ ਅਮਿਤ ਸ਼ਾਹ ਦੀ ਫੋਟੋ ਉੱਪਰ ਤਿਲਕ ਲਗਾ ਕੇ ਵਿਰੋਧ ਜਤਾਇਆ ਹੈ। ਉੱਥੇ ਹੀ ਮਹਿੰਗੀ ਹੋ ਰਹੀ ਰਾਅ ਮਟੀਰੀਅਲ ਨੂੰ ਲੈ ਕੇ ਵੀ ਕੇਂਦਰ ਤੇ ਵਰਦੇ ਨਜ਼ਰ ਆਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਇੰਡਸਟਰੀਲਿਸਟਾਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਅੜੇ ਰੁਖ ਅਪਣਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲਗਾਤਾਰ ਉਹ ਪ੍ਰਦਰਸ਼ਨ ਕਰ ਰਹੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ, ਤਾਂ ਹੀ ਅੱਜ ਉਹਨਾਂ ਨੇ ਤਿਲਕ ਲਗਾ ਕੇ ਉਹਨਾਂ ਨੂੰ ਯਾਦ ਕਰਵਾਇਆ ਹੈ। ਇਸ ਨੂੰ ਲੈ ਕੇ ਉਹ ਲੰਬੇ ਸਮੇਂ ਤੋਂ ਸੜਕਾਂ ਉੱਪਰ ਰੋਸ ਜ਼ਾਹਿਰ ਕਰ ਰਹੇ ਹਨ ਅਤੇ ਇਸ ਦਾ ਅਸਰ ਕੰਮ ਕਰ ਰਹੀ ਲੇਬਰ ਉੱਪਰ ਵੀ ਪੈ ਰਿਹਾ ਹੈ।
ਅਸੀਂ ਅੱਜ ਟਿੱਕੇ ਦਾ ਦਿਨ ਹੈ ਤਾਂ ਟਿੱਕਾ ਲਾਇਆ ਜੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ, ਸਾਡੇ ਆਨਰੇਬਲ ਪ੍ਰਾਈਮ ਮਿਨਿਸਟਰ ਨੂੰ, ਸਾਡੇ ਹੋਮ ਮਿਨਿਸਟਰ ਅਮਿਤ ਸ਼ਾਹ ਜੀ ਨੂੰ, ਸਾਡੇ ਸਟੀਲ ਮਿਨਿਸਟਰ ਨੂੰ ਅਸੀਂ ਟਿੱਕਾ ਲਾਇਆ ਤੇ ਟਿੱਕਾ ਲਾ ਕੇ ਅਸੀਂ ਇਹ ਰਿਕੁਐਸਟ ਕਰਦੇ ਹਾਂ ਕਿ ਗਵਰਨਮੈਂਟ ਦਾ ਐਮਐਸਐਮਈ ਇੰਡਸਟਰੀ ਦਾ ਧਿਆਨ ਰੱਖਣ। ਪ੍ਰਾਈਸਿਸ ਬਿਫੋਰ ਕੋਵਿਡ ਤਾਂ ਆਫਟਰ ਕੋਵਿਡ ਬਹੁਤ ਜ਼ਿਆਦਾ ਵੱਧ ਗਈਆਂ, ਜਿਹਦੇ ਚ ਸਟੀਲ ਨੂੰ ਲਓ, ਨਿਕਲ ਨੂੰ ਲਓ, ਜ਼ਿੰਕ ਨੂੰ ਲਓ, ਪਲਾਸਟਿਕ ਨੂੰ ਲਓ, ਪੇਂਟ ਨੂੰ ਲਓ, ਕਿਹੜੀ ਕਿਹੜੀ ਚੀਜ਼ ਗਿਣਾਵਾਂ ਮੈਂ? ਉਹ ਹਰ ਚੀਜ਼ ਜਿਹੜੀ ਹੈਗੀ ਹੈ, ਜਦ ਤੱਕ ਰੈਗੂਲੇਟਰੀ ਕਮਿਸ਼ਨ ਨਹੀਂ ਬਣੇਗੀ, ਪ੍ਰਾਈਸਿਸ ਕੰਟਰੋਲ ਨਹੀਂ ਹੋਣਗੀਆਂ, ਤਦ ਤੱਕ ਇੰਡਸਟਰੀ ਪਨਪ ਨਹੀਂ ਸਕੇਗੀ।
ਪੰਡਤ ਨੂੰ ਬੁਲਾ ਕੇ ਅੱਜ ਆਰਤੀ ਕਰਾਈ ਜਾ ਰਹੀ, ਘੰਟੀਆਂ ਵਜਾਈਆਂ ਜਾ ਰਹੀਆਂ।
ਐਸੇ ਗਾਂਧੀਗਿਰੀ ਹੈ ਜੀ। ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ, ਪਿਆਰ ਪਿਆਰ ਨਾਲ ਗਵਰਨਮੈਂਟ ਨੂੰ ਰਿਕੁਐਸਟ ਕਰ ਰਹੇ ਹਾਂ ਕਿ ਸਾਡੀ ਆਵਾਜ਼ ਸੁਣੀ ਜਾਵੇ, ਸ਼ਾਇਦ ਸਾਡੀ ਗਵਰਨਮੈਂਟ ਆਵਾਜ਼ ਸੁਣ ਲਵੇ।
4 ਦਿਨ ਤਾਂ ਤੁਸੀਂ ਮਤਲਬ ਗਾਂਧੀਗਿਰੀ ਨਹੀਂ ਕੀਤੀ, ਪ੍ਰਦਰਸ਼ਨ ਕੀਤੇ।
ਪੰਜਵਾਂ ਦਿਨ ਹੈ ਜੀ, ਪੰਜਵਾਂ ਦਿਨ ਹੈ ਜੀ।
ਹਾਂ, 4 ਦਿਨ ਨਹੀਂ ਕੀਤੀ, ਅੱਜ ਗਾਂਧੀਗਿਰੀ ਤੇ ਉਤਰ ਆਇਓ।
ਇਹ ਜਿਵੇਂ ਜਿਵੇਂ ਹੋਰ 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 ਮੁਹਿੰਮ ਹੈ ਵਧੇਗਾ ਤੇ ਕੱਲ੍ਹ ਨੂੰ ਜਦੋਂ ਲੇਬਰ ਵੀ ਇੱਥੇ ਆ ਜਾਏਗੀ ਤਾਂ ਅਸੀਂ ਚਾਹੁੰਦੇ ਹਾਂ ਵੀ ਉਹ ਚੀਜ਼ਾਂ ਨਾ ਹੋਣ, ਤਾਂ ਉਸ ਤੋਂ ਪਹਿਲੇ ਹੀ ਗਵਰਨਮੈਂਟ ਦੀ ਅੱਖਾਂ ਖੁੱਲ ਜਾਣ, ਐਮਐਸਐਮਈ ਇੰਡਸਟਰੀ ਨੂੰ ਬਚਾ ਲੈਣ, ਅਨਐਮਪਲੋਇਮੈਂਟ ਨੂੰ ਕੰਟਰੋਲ ਕਰ ਲੈਣ।
ਕੀ ਲੱਗਦਾ ਆਮ ਲੋਕ ਵੀ ਪਰੇਸ਼ਾਨ ਆ, ਉਧਰੋਂ ਤੁਸੀਂ ਵੀ ਇੰਡਸਟਰੀ ਵੀ ਪਰੇਸ਼ਾਨ ਆ, ਕੀ ਵਜ੍ਹਾ ਰਹਿ ਰਹੀ, ਕੇਂਦਰ ਸਰਕਾਰ ਦੇ ਕੰਨ ਕਿਉਂ ਨਹੀਂ ਖੋਲ ਰਹੇ?
ਇਹ ਸਰਕਾਰ ਦੀ ਕੋਈ ਮਜਬੂਰੀ ਹੋਏਗੀ, ਸਾਨੂੰ ਪਤਾ ਨਹੀਂ। ਉਹਨਾਂ ਦੇ ਐਡਵਾਈਜ਼ਰਸ ਨੂੰ ਰਿਕੁਐਸਟ ਕਰਨੇ ਆ ਕਿ ਐਕਚੁਅਲੀ ਗਰਾਊਂਡ ਲੈਵਲ ਤੇ ਆ ਕੇ ਦੇਖਣ। ਇਸ ਵੇਲੇ ਬਹੁਤ ਮਜਬੂਰੀਆਂ ਹੈਗੀਆਂ। ਅਸੀਂ ਈਵਨ ਦੀਵਾਲੀ ਨਹੀਂ ਮਨਾ ਸਕੇ, ਅਸੀਂ ਵਿਸ਼ਵਕਰਮਾ ਡੇ ਨਹੀਂ ਮਨਾ ਸਕੇ। ਤੁਹਾਨੂੰ ਪਤਾ ਕੰਟੀਨਿਊਸਲੀ ਅਸੀਂ ਇੱਥੇ ਸੀਗੇ। ਅੱਜ ਸਾਡੀਆਂ ਭੈਣਾਂ ਘਰ ਆਈਆਂ ਹੋਈਆਂ ਤਾਂ ਅਸੀਂ ਇੱਥੇ ਬੈਠੇ ਇਹਨਾਂ ਨੂੰ ਤਿਲਕ ਲਾ ਰਹੇ ਹਾਂ ਕਿ ਸਾਡੀ ਇੰਡਸਟਰੀ ਬਚ ਜਾਣ, ਸਾਡੀਆਂ ਫੈਮਲੀਆਂ ਬਚ ਜਾਣ, ਸਾਡੇ ਜਿਹੜੇ EMPLOYEES ਹੈਗੇ ਨੇ ਉਹ ਬਚ ਜਾਣ, ਕਿਉਂਕਿ ਇੱਕ ਇੱਕ ਫੈਕਟਰੀ ਦੇ ਨਾਲ 50 50, 100 100 ਬੰਦੇ ਜੁੜੇ ਹੋਏ ਨੇ, ਉਹ ਸਾਰੇ ਅਨਐਮਪਲੋਇਡ ਹੋ ਜਾਣਗੇ। ਜਿਹੜਾ ਮਾਲ ਦਾ ਆਰਡਰ ਸਾਨੂੰ ਅਸੀਂ 1 ਰੁਪਈਏ ਦੇ ਵਿੱਚ ਫੜਿਆ ਹੋਇਆ ਹੈ ਤੇ ਸਾਨੂੰ ਜੇ ਉਹ 1.5 ਰੁਪਏ ਘਰ ਹੀ ਪੈ ਰਿਹਾ ਤਾਂ ਅਸੀਂ ਕਿਵੇਂ ਭੁਗਤਾ ਪਾਵਾਂਗੇ? ਜੇ ਅਸੀਂ ਨਹੀਂ ਭੁਗਤਾਉਂਦੇ, ਸਾਡੀ ਮਾਰਕੀਟ ਖਰਾਬ ਹੁੰਦੀ ਹੈ। ਜੇ ਭੁਗਤਾਉਂਦੇ ਆ ਤਾਂ ਸਾਨੂੰ ਲਾਸ ਹੁੰਦਾ ਹੈ।
ਕੋਈ ਰਿਟਨ 'ਚ ਮੇਲ ਮੂਲ ਕੀਤੀ ਹੈ ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਨੂੰ ਚਿੱਠੀਆਂ ਵੀ ਅਸੀਂ ਲਿਖੀਆਂ, ਸਟੀਲ ਇੰਡਸਟਰੀ ਨੂੰ ਵੀ ਚਿੱਠੀ ਲਿਖੀ, ਪ੍ਰਾਈਮ ਮਿਨਿਸਟਰ ਨੂੰ ਵੀ ਚਿੱਠੀ ਲਿਖੀ ਹੋਈ ਹੈ। ਉਹ ਚਿੱਠੀ ਦੀ ਕਾਪੀ ਅਸੀਂ ਤੁਹਾਨੂੰ ਦੇ ਦੇਵਾਂਗੇ। ਉਸ ਤੋਂ ਬਾਅਦ ਜਦੋਂ ਉਹਨਾਂ ਨੇ ਨਹੀਂ ਸੁਣਿਆ ਤਾਂ ਅਲਟੀਮੇਟਲੀ ਸਾਨੂੰ ਭੁੰਜੇ ਬੈਠਣਾ ਪਿਆ।
ਹੁਣ ਅਗਲਾ ਸੰਘਰਸ਼ ਕੀ ਰਹੂਗਾ ਆਪਣਾ, ਹਜੇ ਵੀ ਜੇ ਸੁਣਾਈ ਨਾ ਹੋਈ?
ਤੇ ਇਹੀ ਕੁਝ ਅਸੀਂ ਅੱਗੇ ਕਰਦੇ ਰਹਾਂਗੇ ਜੀ, ਇਹ ਐਸੇ ਤਰ੍ਹਾਂ ਚੱਲਦਾ ਰਹੇਗਾ। ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ਾਂ ਨਾ ਹੋਣ, ਕਿਉਂਕਿ ਇਹ ਚੀਜ਼ਾਂ ਦੇ ਨਾਲ ਹੋਰ ਅੱਗੇ ਮੁਹਿੰਮ ਵੱਧਦਾ ਹੈ ਤੇ ਜਦੋਂ ਲੇਬਰ ਵੀ ਆ ਗਈ ਇੱਥੇ ਤਾਂ ਬਹੁਤ ਪਰੇਸ਼ਾਨੀ ਹੋਏਗੀ।
2022 'ਚ ਕਿੱਦਾਂ ਦੇਖਦੇ ਹੋ ਤੁਸੀਂ?
2022 ਦੇ ਵਿੱਚ ਅਸੀਂ ਇਹਨਾਂ ਨੂੰ ਚਾਹੁੰਦੇ ਹਾਂ ਵੀ ਮੋਦੀ ਸਾਹਿਬ ਫਿਰ ਦੁਬਾਰਾ ਆ ਜਾਣ, ਬਟ ਉਹਦੇ ਵਾਸਤੇ ਸਾਡੀ ਇੰਡਸਟਰੀ ਦੀ ਸੁਣਵਾਈ ਕਰਨ।
ਜੇ ਨਾ ਸੁਣਵਾਈ ਹੋਈ ਤੇ ਵੋਟਾਂ ਪਾਉਂਗੇ?
ਨਹੀਂ, ਬਿਲਕੁਲ ਨਹੀਂ ਪਾਵਾਂਗੇ। ਸਾਡਾ ਤਾਂ ਸਿਰਫ ਇੱਕੋ ਹੀ ਨਾਰਾ ਹੈ, ਇੰਡਸਟਰੀ का एक ही ਨਾਰਾ, ਰੈਗੂਲੇਟਰੀ ਕਮਿਸ਼ਨ ਬਣਾਓ ਔਰ ਵੋਟ ਲੈ ਜਾਓ।
ਇਹ ਆਰਤੀ ਅੱਜ ਇਸ ਕਰਕੇ ਅਸੀਂ ਕੀਤੀ ਆ ਵੀ ਕਹਿੰਦੇ ਜਦੋਂ ਆਪਾਂ ਆਰਤੀ ਕਰਦੇ ਆ, ਪ੍ਰਮਾਤਮਾ ਸਾਡੀ ਗੱਲ ਸੁਣਦਾ ਆ ਤੇ ਉਸ ਕਰਕੇ ਸਾਨੂੰ ਜੋ ਚਾਹੀਦਾ ਹੁੰਦਾ ਉਹ ਸਾਨੂੰ ਦਿੰਦਾ ਆ। ਅੱਜ ਅਸੀਂ ਇਸੇ ਕਰਕੇ ਮੋਦੀ ਸਾਹਿਬ ਦੀ ਤੇ ਸ਼ਾਹ ਜੀ ਦੀ ਤੇ ਸਾਰਿਆਂ ਦੀ ਇਹਦੀ ਆਰਤੀ ਕਰ ਰਹੇ ਆ ਵੀ ਸਰਕਾਰ ਸਾਡੀ ਗੱਲ ਸੁਣੇ ਔਰ ਜਿਹੜੇ ਇੰਡਸਟਰੀਅਲਿਸਟ ਅੱਜ ਪਰੇਸ਼ਾਨ ਚੱਲ ਰਿਹਾ ਆ, ਉਹਦੀ ਪਰੇਸ਼ਾਨੀ ਦੂਰ ਹੋਵੇ। ਜਿਹੜੇ ਲੋਹੇ ਦੇ ਭਾਅ ਜਾਂ ਬਾਕੀ ਹੋਰ ਸਾਰੀਆਂ ਚੀਜ਼ਾਂ ਦੇ ਜਿਹੜੇ ਭਾਅ ਇੰਨੇ ਵਧੇ ਆ, ਉਹਨਾਂ ਉੱਤੇ ਸਰਕਾਰ ਦਾ ਧਿਆਨ ਦਿਵਾਉਣ ਵਾਸਤੇ ਅਸੀਂ ਆਰਤੀ ਕੀਤੀ ਆ। ਜਿੱਦਾਂ ਗੁਰਦੁਆਰੇ ਜਾਂ ਮੰਦਿਰ 'ਚ ਆਰਤੀ ਕੀਤੀ ਜਾਂਦੀ ਹੈ ਪਰਮਾਤਮਾ ਨੂੰ ਜਗਾਉਣ ਵਾਸਤੇ ਵੀ ਪਰਮਾਤਮਾ ਸਾਡੀ ਤੂੰ ਸੁੱਧ ਬੁੱਧ ਲੈ, ਅਸੀਂ ਤੇਰੇ ਬੱਚੇ ਆ, ਸਾਡੇ ਤੇ ਮਿਹਰ ਭਰੇ ਹੱਥ ਰੱਖ। ਅੱਜ ਅਸੀਂ ਮੋਦੀ ਸਾਹਿਬ ਨੂੰ ਕਹਿੰਦੇ ਹਾਂ, ਮੋਦੀ ਸਾਹਿਬ ਤੁਸੀਂ ਸਾਡੇ ਕੰਟਰੀ ਦੇ ਪ੍ਰਧਾਨ ਮੰਤਰੀ ਹੋ, ਅਸੀਂ ਤੁਹਾਡੀ ਪ੍ਰਜਾ ਆ, ਸਾਡਾ ਖਿਆਲ ਕਰੋ, ਆਪਣੀ ਪ੍ਰਜਾ ਨੂੰ ਬਚਾਓ ਤਾਂ ਕਿ ਅਸੀਂ ਰਹੀਏ ਤੇ ਸਾਡਾ ਸਾਥ ਹੋਵੇ। ਨਹੀਂ, ਹਾਂ, ਵਾਅਦੇ ਕਰਦੀ ਹੈ ਗੌਰਮੈਂਟ, ਅਸੀਂ ਮੰਨਦੇ ਹਾਂ ਗੌਰਮੈਂਟ ਵਾਅਦੇ ਕਰਦੀ ਹੈ, ਪਰ ਗੌਰਮੈਂਟ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਵੀ ਗੌਰਮੈਂਟ ਸਾਡੀ ਗੱਲ ਸੁਣੇ, ਸਾਡਾ ਧਿਆਨ ਕਰੇ।
ਪੰਜਾਬ ਸਰਕਾਰ ਦੇ ਚੇਅਰਮੈਨ ਵੀ ਪਹੁੰਚੇ ਆ ਜੀ।
ਬਿਲਕੁਲ ਜੀ, ਅਸੀਂ ਹਰ ਬੰਦੇ ਨੂੰ ਕਹਿ ਰਹੇ ਹਾਂ, ਜਿਹੜਾ ਵੀ ਸਾਡੇ ਸੂਬੇ ਦੇ ਮੰਤਰੀ ਵੀ ਹੈਗੇ, ਅਸੀਂ ਮੰਤਰੀ ਸਾਹਿਬਾਨਾਂ ਨੂੰ ਵੀ ਕਹਿ ਰਹੇ ਹਾਂ ਵੀ ਤੁਸੀਂ ਦੇਸ਼ ਦੀ ਆਵਾਜ਼ ਬਚਾਓ, ਉਹਨੂੰ ਬਚਾਓ, ਸਾਨੂੰ ਸਾਡੀ ਇੰਡਸਟਰੀ ਨੂੰ ਬਚਾਓ। ਜੇ ਇੰਡਸਟਰੀ ਬਚੇਗੀ ਤਾਂ ਦੇਸ਼ ਬਚੇਗਾ। ਇਸ ਕਰਕੇ ਅਸੀਂ ਹਰ ਬੰਦੇ ਨੂੰ ਕਹਿੰਦੇ ਹਾਂ ਵੀ ਤੁਸੀਂ ਸਾਡਾ ਸਾਥ ਦਿਓ ਤੇ ਦੇਸ਼ ਨੂੰ ਬਚਾਈਏ ਆਪਾਂ।
SMZ news Punjab ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।